ਡਾਕਟਰ ਇਕਬਾਲ ਹਿੰਦੁਸਤਾਨ ਦਾ اک ਮਹਾਨ ਉਰਦੂ ਸ਼ਾਇਰ ਲਿਖਦਾ ਕਿ "ਸਾਰੇ ਜਹਾਂ ਸੇ ਅੱਛਾ ਹਿੰਦੁਸਤਾਂ ਹਮਾਰਾ, ਹਮ ਬੁਲਬੁਲੇਂ ਹੈਂ ਇਸ ਕੀ, ਯੇ ਗੁਲਿਸਤਾਂ ਹਮਾਰਾ।" ਉਸ ਤੋਂ ਬਾਅਦ ਜਦੋਂ ਉਹਦੀਆਂ ਭਾਵਨਾਵਾਂ ਨੂੰ, ਉਹਦੀ ਜ਼ਮੀਰ ਨੂੰ ਸੱਟ ਵੱਜੀ, ਜੋ ਕੁਛ ਇੱਥੇ ਇੱਕ ਸਵਾਰਥੀ ਲੋਕਾਂ ਦੀ, ਇੱਕ ਕਪਟੀ ਲੋਕਾਂ ਦੀ ਭੀੜ ਨੇ ਉਹਦੀ ਜ਼ਮੀਰ ਨੂੰ ਝੰਜੋੜਿਆ, ਤੇ ਫਿਰ ਉਹੀ ਸ਼ਾਇਰ ਲਿਖਦਾ ਕਿ "मुद्दतें गुज़री हैं रंजो ग़म सहते हुए, मुद्दतें गुज़री हैं रंजो ग़म सहते हुए, अब शर्म सी आती है इस वतन को अपना वतन कहते हुए।" ਇਹ ਗੱਲ ਉਹਨੇ ਕੋਈ ਗਲਤ ਨਹੀਂ ਲਿਖੀ। ਜੋ ਪੁਰਾਣਾ ਇਤਿਹਾਸ ਆ, ਜੇ ਉਹਦੇ ਮੁਤਾਬਕ ਦੇਖੀਏ ਤੇ ਸਾਡਾ ਦੇਸ਼ ਇੱਕ ਕਪਟੀਆਂ ਦਾ, ਇੱਕ ਗਦਾਰਾਂ ਦਾ, ਮਤਲਬ ਪ੍ਰਸਤਾਂ ਦਾ ਦੇਸ਼ ਆ। ਇੱਥੇ ਜਿਹੜੇ ਕੰਮ ਕਰਨ ਵਾਲੇ ਕਿਰਤੀ ਲੋਕ ਆ, ਉਹਨਾਂ ਨੂੰ ਸਦੀਆਂ ਤੋਂ ਕੰਮੀ, ਕਮੀਨੇ ਜਾਂ ਸ਼ੂਦਰ ਕਿਹਾ ਜਾਂਦਾ ਰਿਹਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਨਫ਼ਰਤ ਦੇ ਨਾਲ ਦੇਖਿਆ ਗਿਆ ਤੇ ਬਾਹਰੋਂ ਆਏ ਜਿਹੜੇ ਹਮਲਾਵਰ ਆ, ਬੇਸ਼ੱਕ ਉਹਨੇ ਸਾਡੇ ਇਸ ਦੇਸ਼ ਨੂੰ ਗੁਲਾਮ ਬਣਾਇਆ ਤੇ ਇਹਨਾਂ ਲੋਕਾਂ ਨੇ, ਇਸ ਦੇਸ਼ ਦੇ ਲੋਕਾਂ ਨੇ ਉਹਨਾਂ ਦਾ ਸਤਿਕਾਰ ਵੀ ਕੀਤਾ ਤੇ ਉਹਨਾਂ ਨੂੰ ਆਪਣੀਆਂ ਧੀਆਂ ਦੇ ਡੋਲੇ ਵੀ ਦਿੱਤੇ। ਇਹ ਇਸ ਦੇਸ਼ ਦੀ ਔਕਾਤ ਰਹੀ ਆ। ਜੇ ਕਿਤੇ ਇਹਨਾਂ ਦੀ ਸੂਰਬੀਰਤਾ ਦੀ ਗੱਲ ਸੁਣੀਏ ਤੇ ਫੇਰ ਇਹ ਸਾਡੇ ਅੱਗੇ ਰੱਖ ਦਿੰਦੇ ਆ ਮਹਾਭਾਰਤ ਦਾ ਇੱਕ ਬਹੁਤ ਬੜਾ ਯੁੱਧ, ਜਿਹਦੇ ਵਿੱਚ ਇਹ ਕਹਿੰਦੇ ਆ ਕਿ 18 ਕੂਹਣੀਆਂ ਫੌਜ ਮਰ ਗਈ ਸੀ। ਪਰ ਮੁੱਦਾ ਕੀ ਸੀ? ਇੱਕ ਔਰਤ ਨੂੰ ਸਭਾ ਦੇ ਵਿੱਚ, ਭਰੀ ਸਭਾ ਦੇ ਵਿੱਚ ਨੰਗੇ ਕਰਨਾ ਸੀ, ਜਿੱਥੇ ਸਾਰੇ ਰਾਜ ਦਰਬਾਰੀ, ਇਹਨਾਂ ਦੇ ਧਰਮ ਗੁਰੂ, ਇਹਨਾਂ ਦੇ ਬੜੇ ਬੜੇ ਯੋਧੇ ਬੈਠੇ ਸੀ। ਉਹਨਾਂ ਦੇ ਵਿੱਚ ਇਹ ਹਿੰਮਤ ਹੀ ਨਹੀਂ ਹੋਈ ਕਿ ਉਹ ਇਸ ਚੀਜ਼ ਨੂੰ ਰੋਕ ਸਕਣ ਜਾਂ ਉਹ ਮੂੰਹ ਦੇ ਵਿੱਚੋਂ ਜ਼ੁਬਾਨ ਵੀ ਕੱਢ ਸਕਣ। ਇਹ ਗੱਲ ਦੱਸਦਿਆਂ ਨੂੰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇਹਨਾਂ ਤੋਂ ਡੁੱਬ ਕੇ ਮਰ ਨਹੀਂ ਹੁੰਦਾ।
ਤੇ ਜੇ ਕਿਸੇ ਨੇ ਦੇਸ਼ ਦੇ ਹਿੱਤ ਵਿੱਚ, ਲੋਕਾਂ ਦੇ ਹਿੱਤ ਵਿੱਚ ਕੋਈ ਲੜਾਈ ਲੜੀ ਆ, ਬੇਸ਼ੱਕ ਉਹ ਪ੍ਰਿਥਵੀ ਰਾਜ ਚੌਹਾਨ ਸੀ, ਮਹਾਰਾਣਾ ਪ੍ਰਤਾਪ ਸੀ, ਜਾਂ ਰਾਣੀ ਲਕਸ਼ਮੀ ਬਾਈ ਵੀ ਸੀ, ਜਾਂ ਹੋਰ ਵੀ ਸੀ, ਇਹਨਾਂ ਲੋਕਾਂ ਨੇ ਵਿਰੋਧੀਆਂ ਨਾਲ ਰਲ ਕੇ ਇਹਨਾਂ ਆਪਣਿਆਂ ਨੂੰ ਹਰਾਇਆ ਵੀ ਆ ਤੇ ਮਰਵਾਇਆ ਵੀ ਆ। ਇਹ ਸਾਡੇ ਦੇਸ਼ ਦਾ ਇਤਿਹਾਸ ਰਿਹਾ ਪੁਰਾਣਾ। ਉਸ ਤੋਂ ਬਾਅਦ ਮਹਿਮੂਦ ਗਜ਼ਨਵੀ ਨੇ ਹਮਲੇ ਕੀਤੇ, ਲੁੱਟਿਆ ਦੇਸ਼ ਨੂੰ। ਉਸ ਤੋਂ ਬਾਅਦ ਜੋ ਆਪਣੇ ਅਹਿਮਦ ਸ਼ਾਹ ਅਬਦਾਲੀ ਸੀ, ਉਹਨੇ ਵੀ ਪਹਿਲਾਂ ਲੁੱਟਿਆ। ਤੇ ਜਿਹੜਾ ਮਹਿਮੂਦ ਗਜ਼ਨਵੀ ਆ, ਉਹ ਲਿਖਦਾ ਆ ਕਿ ਜਦੋਂ ਵੀ ਮੈਂ ਹਿੰਦੁਸਤਾਨ ਦੇ ਉੱਤੇ ਹਮਲਾ ਕਰਦਾ ਸੀ, ਜਦੋਂ ਵੀ ਇਹਨੂੰ ਲੁੱਟਣ ਨਿਕਲਿਆ, ਮੈਂ ਉੱਥੋਂ ਔਰਤਾਂ ਚੱਕ ਕੇ ਲਿਆਂਦੀਆਂ, ਕੁੜੀਆਂ ਚੱਕ ਕੇ ਵੀ ਲਿਆਂਦੀਆਂ, ਉਹਨਾਂ ਨੂੰ ਮੈਂ ਇੱਥੇ ਗਜ਼ਨੀ ਦੇ ਬਾਜ਼ਾਰਾਂ 'ਚ ਵੇਚਿਆ। ਤੇ ਮੈਂ ਇਹਨਾਂ ਦੇ ਮੰਦਰ ਢਾਏ ਵੀ ਆ, ਮੰਦਰ ਲੁੱਟੇ ਵੀ ਆ। ਤੇ ਇਹ ਲੋਕ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਸੀ ਕਿ ਹੇ ਪਰਮਾਤਮਾ, ਸਾਨੂੰ ਵੀ ਬਚਾ ਤੇ ਤੂੰ ਆਪਣੀ ਰਾਖੀ ਵੀ ਆਪ ਕਰ। ਇਹ ਜ਼ਾਲਮ ਦੁਸ਼ਟ ਸਾਡੇ ਉੱਤੇ ਅੱਤਿਆਚਾਰ ਕਰ ਰਿਹਾ। ਪਰ ਇਹਨਾਂ ਦੀ ਕਿਸੇ ਰੱਬ ਨੇ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਫਿਰ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਧਰਮ ਦੀ ਖਾਤਰ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ। ਜਦੋਂ ਉਹਨਾਂ ਦੇ ਕੋਲ ਕਸ਼ਮੀਰੀ ਪੰਡਤ ਆਏ, ਉਹਨਾਂ ਨੇ ਇੱਕ ਹਿੰਮਤ ਦਿਖਾਲੀ। ਉਹਨੇ ਉਸ ਵੇਲੇ ਦੀ, ਮੌਕੇ ਦੀ ਇੱਕ ਜ਼ਾਲਮ ਸਰਕਾਰ ਦੇ ਖਿਲਾਫ ਆਵਾਜ਼ ਉਠਾਈ ਔਰ ਉਹਨਾਂ ਦੇ ਖਿਲਾਫ ਖੜ੍ਹੇ ਹੋਏ। ਉਹਨਾਂ ਨੇ ਉਹਨਾਂ ਆਏ ਹਿੰਦੂਆਂ ਨੂੰ ਇਹ ਨਹੀਂ ਕਿਹਾ ਕਿ ਮੈਂ ਹੁਣ ਕੁਛ ਨਹੀਂ ਕਰ ਸਕਦਾ ਤੇ ਤੁਹਾਡਾ ਰੱਬ ਹੀ ਰਾਖਾ, ਇਹ ਨਹੀਂ ਕਿਹਾ। ਦਿੱਲੀ ਦੇ ਵਿੱਚ ਸ਼ਹੀਦੀ ਹੋ ਗਈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ, ਛੋਟੇ ਛੋਟੇ ਬੱਚੇ, ਬੜੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਸ਼ਹੀਦ ਹੋ ਗਈ। ਅਨੰਦਪੁਰ ਵੀ ਛੁੱਟ ਗਿਆ, ਸਭ ਕੁਛ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਸਹਾਰੇ ਤੇ ਜੀਨੇ ਆਂ। ਉਹਨਾਂ ਨੇ ਅੰਮ੍ਰਿਤ ਛਕਾ ਕੇ ਜੋ ਇੱਕ ਖਾਲਸਾ ਸਾਜਿਆ ਸੀ, ਉਹਦੇ ਵਿੱਚ ਇੱਕ ਨਵੀਂ ਰੂਹ ਫੂਕੀ ਸੀ, ਜਿਹਦੇ ਨਾਲ ਉਹਨੇ ਇਹਨਾਂ ਗਿੱਦੜਾਂ ਨੂੰ ਸ਼ੇਰ ਬਣਾਇਆ ਔਰ ਇਹ ਜ਼ੁਲਮ ਦੇ ਖਿਲਾਫ ਲੜਦੇ ਰਹੇ। ਉਸ ਤੋਂ ਬਾਅਦ ਖਾਲਸਾ ਰਾਜ ਵੀ ਸਥਾਪਿਤ ਹੋਇਆ। ਉਹ ਬਾਹਾਂ ਦੇ ਜ਼ੋਰ ਨਾਲ ਹੋਇਆ, ਉਹ ਆਪਣੇ ਸਿਦਕ ਨਾਲ, ਆਪਣੀ ਹਿੰਮਤ ਨਾਲ ਹੋਇਆ, ਕਿਸੇ ਰੱਬ ਦੇ ਕਹੇ ਨਹੀਂ ਹੋਇਆ। ਫਿਰ ਜੇ ਅਸੀਂ ਗੱਲ ਕਰੀਏ ਗਦਾਰਾਂ ਦੀ, ਤੇ ਗਦਾਰ ਤਾਂ ਸਾਨੂੰ ਹਿੰਦੂਆਂ, ਸਿੱਖਾਂ, ਮੁਸਲਮਾਨਾਂ ਸਾਰਿਆਂ ਦੇ ਵਿੱਚ ਹੀ ਮਿਲਣੇ ਆ। ਉਹ ਕੋਈ ਜ਼ਰੂਰੀ ਨਹੀਂ ਪਈ ਕਿਸੇ ਇੱਕ ਕੌਮ ਦੇ ਵਿੱਚ ਆ। ਪਰ ਸਾਡੇ ਨਾਲ ਸਭ ਤੋਂ ਵੱਡੀ ਇੱਕ ਗਦਾਰੀ ਕੀ ਹੋਈ ਆ ਕਿ 47 ਦੇ ਵਿੱਚ ਦੇਸ਼ ਆਜ਼ਾਦ ਹੋਇਆ, ਜਿਹਦੇ ਵਿੱਚ 93% ਕੁਰਬਾਨੀਆਂ ਸਿਰਫ ਪੰਜਾਬੀਆਂ ਦੀਆਂ। ਬੇਸ਼ੱਕ ਉਹ ਪੰਜਾਬ ਇਸ ਵਕਤ ਪਾਕਿਸਤਾਨ 'ਚ ਆ, ਚਾਹੇ ਉਹ ਭਾਰਤ ਦੇਸ਼ ਦੇ ਵਿੱਚ ਆ, ਉਸ ਵੇਲੇ ਪਾਕਿਸਤਾਨ ਨਹੀਂ ਬਣਿਆ ਸੀ। ਇਹ ਕੁਰਬਾਨੀਆਂ 93% ਪੰਜਾਬੀਆਂ ਦੀਆਂ, ਜਿਹਦੇ ਵਿੱਚ ਘੱਟੋ ਘੱਟ 82-83% ਇਕੱਲੇ ਸਿੱਖਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮੇ। ਸ਼ਹੀਦ ਊਧਮ ਸਿੰਘ ਵਰਗਿਆਂ ਨੇ ਦਿੱਲੀ ਜਾ ਕੇ ਬਦਲਾ ਲਿਆ। ਪਰ ਦੇਸ਼ ਆਜ਼ਾਦ ਹੋਣ ਤੋਂ ਬਾਅਦ, ਕਿਉਂਕਿ ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਲੋਕ ਜਾਗ ਪਏ ਆ, ਹੁਣ ਅਸੀਂ ਆਪਣੇ ਇੱਥੇ ਬੰਦੇ ਨਾ ਮਰਵਾਈਏ ਤੇ ਸਾਨੂੰ ਛੱਡ ਕੇ ਜਾਣਾ ਬਿਹਤਰ ਆ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕੀਤਾ। ਤੇ ਸਾਡੇ ਕੋਲ ਉਸ ਦਿਨ ਤੋਂ ਬਾਅਦ ਫਿਰ ਸਾਡੇ ਨਾਲ ਉਹੀ ਗਦਾਰੀ ਰਹੀ। ਸਾਡੇ ਇੱਕ ਬਹੁਤ ਵੱਡੀ ਤੋਪ ਸਾਹਮਣੇ ਕਰਤੀ ਸਾਡੇ ਕਿ ਗਾਂਧੀ ਦਾ ਚਰਖਾ ਆ, ਉਹਦੇ ਨਾਲ ਆਜ਼ਾਦੀ ਲਈ ਆ। ਫਿਰ ਜਿਹੜੇ ਭਗਤ ਸਿੰਘ ਸ਼ਹੀਦ ਵਰਗੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਉਹਨਾਂ ਨੂੰ ਇਹ ਅੱਜ ਤੱਕ ਸ਼ਹੀਦ ਨਹੀਂ ਮੰਨਦੇ। ਫਿਰ ਜੇ ਅਸੀਂ ਗੱਲ ਕਰੀਏ, ਸੰਘਰਸ਼ ਤਾਂ ਹਰ ਰਾਜ ਦੇ ਚੱਲਦੇ ਰਹਿੰਦੇ ਆਪਣੇ ਹੱਕਾਂ ਲਈ। ਉਸ ਤੋਂ ਬਾਅਦ ਜੋ ਕੁਛ ਵੀ ਹੋਇਆ, ਜਦੋਂ 1984 ਦੇ ਵਿੱਚ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਅਕਾਲ ਤਖਤ ਢਾਹ ਦਿੱਤਾ, ਉਸ ਤੋਂ ਬਾਅਦ ਸਰਕਾਰ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹਨਾਂ ਲੋਕਾਂ ਨੂੰ ਹਰਾਉਣਾ ਇੰਨਾ ਸੌਖਾ ਨਹੀਂ। ਬੇਸ਼ੱਕ ਬਹੁਤ ਲੋਕ ਮਾਰੇ ਗਏ, ਬੇਸ਼ੱਕ ਉਹ ਹਿੰਦੁਸਤਾਨ ਦੀ ਆਰਮੀ ਦੇ ਸੀ ਜਾਂ ਪੰਜਾਬ ਦੇ ਸਿੱਖ ਸੀ ਜਾਂ ਕੋਈ ਵੀ ਸੀ। ਉਹਨਾਂ ਨੇ ਫੇਰ ਇੱਕ ਉਹ ਬਿਮਾਰੀ, ਉਹ ਕੋਹੜ ਸਾਡੇ ਵਿੱਚ ਲਿਆ ਕੇ ਇੱਥੇ ਸਿੱਟ ਦਿੱਤਾ, ਜਿਹਨੂੰ ਅਸੀਂ ਨਸ਼ਾ ਕਹਿੰਦੇ ਹਾਂ। ਪਹਿਲਾਂ ਸਮੈਕ ਆਈ ਤੇ ਇਹ ਸਾਰਾ ਕੁਛ 85-86 ਤੋਂ ਬਾਅਦ ਹੋਇਆ। ਉਸ ਤੋਂ ਬਾਅਦ ਹੌਲੀ ਹੌਲੀ ਫੇਰ ਇਹ ਜੋ ਵੀ ਅੱਜ ਚਿੱਟਾ ਆ ਜਾਂ ਇਹਨੂੰ ਕੁਛ ਵੀ ਕਹਿ ਦਈਏ, ਹੀਰੋਇਨ ਕਹਿ ਦਈਏ, ਕੁਛ ਕਹਿ ਦਈਏ, ਇਹ ਆ ਗਿਆ, ਜਿਹਨੇ ਘਰਾਂ ਦੇ ਘਰ ਬਰਬਾਦ ਕਰਤੇ। ਕਈ ਨੇਤਾ ਜਾਂ ਕਈ ਹੋਰ ਬਹੁਤ ਵੱਡੇ ਲੀਡਰ ਗੱਲਾਂ ਕਰਦੇ ਆ, ਸਪੀਚਾਂ ਕਰਦੇ ਆ ਕਿ ਇਹ ਪੰਜਾਂ ਦਰਿਆਵਾਂ ਦੀ ਧਰਤੀ ਦੇ ਵਿੱਚ ਛੇਵਾਂ ਦਰਿਆ ਇੱਕ ਨਸ਼ੇ ਦਾ ਵਗ ਗਿਆ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਉਹ ਉਹਨੂੰ ਛੇਵਾਂ ਦਰਿਆ ਕਿੱਦਾਂ ਕਹਿੰਦੇ ਆ। ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਛੇਵਾਂ ਦਰਿਆ ਨਹੀਂ, ਉਹ ਪੰਜਾਬ ਦੇ ਪੰਜਾਂ ਪਾਣੀਆਂ ਨੂੰ ਪ੍ਰਦੂਸ਼ਿਤ ਕਰਨ ਵਾਲਾ ਇੱਕ ਬਹੁਤ ਵੱਡਾ ਗੰਦਾ ਨਾਲਾ ਆ ਜੋ ਚੱਲ ਪਿਆ ਇੱਥੇ। ਜਦੋਂ ਕੋਈ ਬੱਚੇ ਦਾ ਨਸ਼ੇ ਨੂੰ ਲੱਗ ਜਾਣਾ, ਬੰਦਾ ਇਸ ਗਲਤ ਕੋਈ ਬੱਚਾ ਸੁਸਾਇਟੀ ਵਿੱਚ ਪੈ ਜਾਂਦਾ ਤੇ ਉਹਦੇ ਘਰਦਿਆਂ ਨੂੰ ਬੇਸ਼ੱਕ ਬਾਅਦ 'ਚ ਪਤਾ ਲੱਗੇ, ਪਰ ਲੋਕਾਂ ਨੂੰ ਪਹਿਲਾਂ ਲੱਗ ਜਾਂਦਾ। ਤੇ ਪਹਿਲੀ ਗੱਲ ਤਾਂ ਇਹ ਆ, ਸਾਡੇ ਲੋਕਾਂ ਦੇ ਵਿੱਚ ਇੰਨੀ ਈਰਖਾ ਆ ਕਿ ਪਹਿਲਾਂ ਤਾਂ ਉਹ ਉਹਦੇ ਘਰਦਿਆਂ ਨੂੰ ਦੱਸਦੇ ਨਹੀਂ। ਜੇ ਕੋਈ ਦੱਸ ਵੀ ਦਿੰਦਾ ਤੇ ਉਹਦੇ ਘਰ ਦੇ ਯਕੀਨ ਨਹੀਂ ਕਰਦੇ। ਕਿਉਂ? ਇੱਕ ਮਾਂ ਦਾ ਮੋਹ ਇੰਨਾ ਹੁੰਦਾ, ਉਹ ਅੰਦਰ ਵੜ ਕੇ ਤਾਂ ਰੋ ਲਊਗੀ, ਪਰ ਉਹ ਕਿਸੇ ਦੇ ਕੋਲੋਂ ਇਹ ਗੱਲ ਨਹੀਂ ਸੁਣ ਕੇ ਰਾਜੀ ਕਿ ਮੇਰਾ ਪੁੱਤ ਨਸ਼ੇੜੀ ਆ। ਪਰ ਉਸ ਚੀਜ਼ ਦਾ ਦੁੱਖ ਕਦੇ ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖਿਓ, ਜਿਨ੍ਹਾਂ ਦੇ ਰੋ ਰੋ ਕੇ ਹੰਝੂ ਮੁੱਕ ਗਏ ਅੱਖਾਂ ਦੇ। ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖਿਓ, ਜਿਹੜੀਆਂ ਆਪਣੇ ਭਰਾ ਦੇ ਰੱਖੜੀਆਂ ਬੰਨ੍ਹਦੀਆਂ ਸੀ, ਜਾਂ ਕਦੇ ਉਸ ਬਾਪ ਨੂੰ ਪੁੱਛ ਕੇ ਦੇਖਿਓ, ਜਿਹਦੇ ਮੋਢਿਆਂ ਦੇ ਉੱਤੇ ਉਹਦੇ ਪੁੱਤ ਦੀ ਅਰਥੀ ਗਈ ਹੋਵੇ, ਕਿ ਇਹ ਦੁੱਖ ਕੀ ਆ। ਅਸੀਂ ਕਦੇ ਕਿਸੇ ਸਰਕਾਰ ਨੂੰ ਦੋਸ਼ ਦਿੰਦੇ ਹਾਂ, ਕਦੇ ਕਿਸੇ ਨੂੰ ਦਿੰਦੇ ਹਾਂ, ਪਰ ਇਸ ਗੱਲ ਨੂੰ ਘੱਟੋ ਘੱਟ ਵੀ ਅਸੀਂ ਕਹੀਏ ਤੁਸੀਂ ਲਾ ਲਓ ਵੀ 86, 87 ਤੋਂ ਲੈ ਕੇ 25 ਤੱਕ ਕਿੰਨੇ ਸਾਲ ਹੋ ਗਏ ਆ। ਇਹ ਉਦੋਂ ਦੀ ਬਿਮਾਰੀ ਸਾਡੇ ਵਿੱਚ ਆਈ ਹੋਈ ਆ। ਤੇ ਜੇ ਅਸੀਂ ਹੁਣ ਵੀ ਨਹੀਂ ਸੰਭਲਦੇ, ਪੰਜਾਬ ਖਾਲੀ ਹੋ ਗਿਆ ਸਾਰਾ, ਜੇ ਹੁਣ ਵੀ ਨਹੀਂ ਸੰਭਲਦੇ ਤਾਂ ਮੇਰੇ ਖਿਆਲ ਮੈਂ ਕਦੇ ਵੀ ਨਹੀਂ ਸੰਭਲ ਸਕਦੇ। ਜੋ ਇਸ ਦੇਸ਼ ਦਾ ਹਾਲ ਆ, ਇੱਥੇ ਕੁੜੀਆਂ ਵੀ ਨਸ਼ਾ ਕਰਦੀਆਂ, ਮੁੰਡੇ ਵੀ ਨਸ਼ਾ ਕਰਦੇ ਆ। ਅੱਜ ਬੇਸ਼ੱਕ ਅਸੀਂ ਗੱਲਾਂ ਕਰੀਏ ਮਹਾਰਾਜਾ ਰਣਜੀਤ ਸਿੰਘ ਦੀਆਂ, ਹਰੀ ਸਿੰਘ ਨਲੂਏ ਵਰਗਿਆਂ ਦੀਆਂ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਦੀਆਂ, ਸ਼ਾਮ ਸਿੰਘ ਅਟਾਰੀ ਦੀਆਂ, ਭਗਤ ਸਿੰਘ ਤੇ ਸਰਾਭੇ ਵਰਗਿਆਂ ਦੀਆਂ ਜਾਂ ਊਧਮ ਸਿੰਘ ਦੀਆਂ, ਉਹ ਸਾਡੇ ਲਈ ਇਤਿਹਾਸ ਦੇ ਵਿੱਚੋਂ ਗਾਇਬ ਹੋ ਰਹੀਆਂ, ਕਿਉਂਕਿ ਹੁਣ ਇੱਥੇ ਕੋਈ ਐਸੀ ਮਾਂ ਨਹੀਂ ਜੋ ਕੋਈ ਇੱਦਾਂ ਦਾ ਯੋਧਾ ਜੰਮ ਸਕੇ, ਕੋਈ ਯੋਧਾ ਇੱਦਾਂ ਦਾ ਪੈਦਾ ਹੋ ਜਾਏ, ਇਹ ਹੁਣ ਸੰਭਵ ਨਹੀਂ ਲੱਗਦਾ। ਤੇ ਇੱਥੇ ਤਾਂ ਸਿਰਫ ਹੁਣ ਜੋਕਾਂ ਜਾਂ ਇੱਕ ਸੇਕ ਪੈਦਾ ਹੋ ਰਹੀ ਆ, ਜਿਹੜੀ ਸਾਡਾ ਖੂਨ ਵੀ ਪੀਂਦੀ ਆ ਤੇ ਸਾਨੂੰ ਘੁਣ ਵਾਂਗ ਖਾ ਵੀ ਰਹੀ ਆ। ਇਸ ਕਰਕੇ ਪੰਜਾਬ ਵਾਸੀਆਂ ਨੂੰ ਜਾਗਣ ਦੀ ਲੋੜ ਆ, ਨਾ ਕਿ ਇਹ ਗੱਲਾਂ ਕਿ ਅਸੀਂ ਇੱਕ ਦੂਏ ਨੂੰ ਫੇਸਬੁੱਕ ਤੇ, ਯੂਟਿਊਬ ਤੇ ਗਾਲਾਂ ਕੱਢੀ ਜਾਈਏ। ਇਸ ਵੇਲੇ ਆਪਣਾ ਆਪ ਸੰਭਾਲਣ ਦੀ ਲੋੜ ਆ, ਕਿਉਂਕਿ ਅਸੀਂ ਜਿਸ ਰਾਹ ਤੇ, ਜਿਸ ਥਾਂ ਤੇ ਇਸ ਵਕਤ ਆ ਗਏ ਹਾਂ, ਇਸ ਤੋਂ ਅੱਗੇ ਸਾਡਾ ਕੁਛ ਵੀ ਫਿਊਚਰ ਹੈ ਨਹੀਂ, ਸਾਡਾ ਭਵਿੱਖ ਖਤਮ ਆ। ਧੰਨਵਾਦ।